ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਪਿੰਡ ਦਰਵੇਸ਼ ਦੇ ਵਿੱਚ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਰਾਜੂ ਜੀ, ਜਿਹੜੇ ਸਾਡੀ ਨਸ਼ਿਆਂ ਵਿਰੋਧੀ ਕੰਪੇਨ ਦੇ ਫਗਵਾੜੇ ਦੇ ਕੋਆਰਡੀਨੇਟਰ ਸੀਗੇ, ਉਹਨਾਂ ਤੇ ਅੱਜ ਮਨੇਰੇ ਜਿਹੜਾ ਇੱਕ ਸਵਾ ਇੱਕ ਵਜੇ ਉਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਹੈ ਕੁਝ ਬੰਦਿਆਂ ਨੇ। ਮੈਂ ਉਹਦੇ ਕਰਕੇ ਇਹਨਾਂ ਨੂੰ ਮਿਲਣ ਆਇਆ ਸੀਗਾ ਔਰ ਮੈਂ ਇਹਨਾਂ ਨੂੰ ਕਹਿਣ ਆਇਆ ਸੀਗਾ ਕਿ ਸਾਡੀ ਪਾਰਟੀ ਇਸ ਚੀਜ਼ ਨੂੰ ਪੰਜਾਬ ਦੇ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਇਹ ਤਾਂ ਸਾਡੀ ਪਾਰਟੀ ਦੇ ਨੇ, ਇਹ ਤਾਂ ਸਾਡੀ ਪਾਰਟੀ ਦੇ ਆਗੂ ਨੇ। ਪੰਜਾਬ ਦੇ ਵਿੱਚ ਕਿਸੇ ਵੀ ਪੰਜਾਬੀ ਦੇ ਉੱਤੇ, ਪੰਜਾਬ ਦੇ ਕਿਸੇ ਵੀ ਨਿਵਾਸੀ ਦੇ ਉੱਤੇ ਜੇ ਕਿਸੇ ਨੇ ਇਦਾਂ ਦੀ ਕਾਰਵਾਈ ਕੀਤੀ, ਉਹ ਤਿਆਰ ਰਹਿਣ। ਸਾਡੀ ਪੁਲਿਸ ਫੋਰਸ ਬਿਲਕੁਲ ਹਰ ਤਰ੍ਹਾਂ ਦਾ ਜਵਾਬ ਦੇ ਰਹੀ ਹੈ ਔਰ ਸਾਡਾ ਤੈਅ ਹੈ ਕਿ ਇਦਾਂ ਦੇ ਜਿਹੜੇ ਗੈਂਗਸਟਰ ਨੇ, ਇਦਾਂ ਦੇ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਇਹ ਜਾਂ ਤਾਂ ਸਲਾਖਾਂ ਦੇ ਪਿੱਛੇ ਚੱਲ ਜਾਣਗੇ ਤੇ ਜਾਂ ਫਿਰ ਮੁਕਾਬਲਿਆਂ 'ਚ ਢਹਿ ਢੇਰੀ ਹੋ ਜਾਣਗੇ। ਅਸੀਂ ਭੱਜਣ ਨਹੀਂ ਦਿੰਦੇ ਇਹਨਾਂ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਮਤਲਬ ਤੈਅ ਕੀਤਾ ਹੈ ਕਿ ਸਾਡੀ ਸਰਕਾਰ ਨਸ਼ਿਆਂ ਦੇ ਵਿਰੁੱਧ, ਸਾਡੀ ਸਰਕਾਰ ਪੰਜਾਬ ਨੂੰ ਗੈਂਗਸਟਰ ਮੁਕਤ ਅਸੀਂ ਕਰਨਾ ਚਾਹੁੰਦੇ ਹਾਂ। ਸਾਡੀ ਪਾਰਟੀ ਦੇ, ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਹੈ, ਇੱਥੇ ਵੀ ਸਪਸ਼ਟ ਹੈ। ਸਵੇਰੇ ਐਸਐਸਪੀ ਵੀ ਆਏ, ਹੁਣ ਵੀ ਸਾਰੀ ਫੋਰਸ ਆਈ ਹੈ। ਮਾਨ ਸਾਹਿਬ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ ਕਿ ਤੁਰੰਤ ਕਾਰਵਾਈ ਕਰੋ।